ਸੋ ਲੋਕਾਂ ਨੂੰ ਵੀ ਇਹਨਾਂ ਫੜਕਾ ਮੌਦਿਆਂ ਦੇ ਵਿੱਚ ਆ ਕੇ ਆਪਣਾ ਸ਼ਹਿਰ ਦੀ ਸਥਿਤੀ ਆਪਣੇ ਦੇਸ਼ ਦੀ ਸਥਿਤੀ ਨਹੀਂ ਖਰਾਬ ਕਰਨੀ ਚਾਹੀਦੀ ਅਸੀਂ ਕਹਿੰਦੇ ਕਿ ਅਵਧਾਤੀ ਮਿਲਦੀ ਹੈ ਇਨਵੈਸਟੀਗੇਸ਼ਨ ਹੁੰਦੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਕਿਹੜੇ ਪਰਿਵਾਰ ਉਤਰੇ ਨੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਮੇਰਾ ਮੇਨ ਮੋਟਿਵ ਆ ਜੋ ਪਰਿਵਾਰਾਂ ਦੇ ਹੱਕ ਲਈ ਖੜੇ ਅਸੀਂ ਉਹਨਾਂ ਨੂੰ ਸਦਾ ਅੱਗੇ ਤੇ ਨਿਆ ਅਸੀਂ ਉਹਨਾਂ ਨੂੰ ਹੌਸਲਾ ਬਖਾਈ ਕਰਦੇ ਹਾਂ ਵਾਹਿਗੁਰੂ ਸੱਚੇ ਪਾਇਸ਼ਾ ਉਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਕਰੇ ਉਹਨਾਂ ਨੂੰ ਸਬਰ ਦੇਵੇ ਜਿਹੜੇ ਨੌਜਵਾਨ ਮੇਰੇ ਵੀਰ ਦੇਖ ਛੱਡ ਕੇ ਦੁਨੀਆ ਛੱਡ ਕੇ ਚਲੇ ਗਏ ਨੇ ਉਹਨਾਂ ਦੀ ਪਰਮਾਤਮਾ ਵਧੀ ਆਤਮਾ ਨੂੰ ਆਪਣੇ ਚਰਨਾਂ 'ਚ ਲਗਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੋੜਕੇ ਬੜੋ ਹੀ ਬੜਕੇ ਜਿਹੜੇ ਇਹ ਨਾ ਮਰਦਗੀ ਵਾਲੇ ਕੰਮ ਕਰ ਰਹੇ ਨੇ ਇਹ ਜਿਹੜਾ ਅਤੰਗਵਾਦ ਹੈ ਉਹ ਚੂੜੀਆਂ ਪਾਵੇ ਨਾ ਮਰਦ ਮਰਦਾਨੀ ਨਹੀਂ ਹੈ ਅਦਰ ਇਹਨਾਂ ਦੀ ਛਾਤੀ ਦੇ ਉੱਤੇ ਮਰਦ ਵਾਲਾ ਵਾਲ ਹੈ ਅਦਰ ਅਤਿਵਾਦੀ ਛਾਤੀ ਦੇ ਉੱਤੇ ਮਰਦ ਵਾਲਾ ਵਾਲ ਹੈ ਤਾਂ ਇਹ ਮੇਰੀ ਮਿਲਟਰੀ ਨੂੰ ਮੇਰੇ ਪ੍ਰਸ਼ਾਸਨ ਨੂੰ ਇੱਕ ਵਾਰ ਦੱਸ ਕੇ ਪੰਗਾ ਲੈਂਦੇ ਕਿ ਅੱਜ ਅਸੀਂ ਹਿੰਦੁਸਤਾਨ ਦੇ ਨਾਲ ਪੰਗਾ ਲੈਣ ਲੱਗੇ ਆ ਫਿਰ ਹੁੰਦਾ ਤੁਸ ਲੋਕ ਪਾਣੀ ਦਾ ਪਾਣੀ ਹੈ ਔਰ ਅਸੀਂ ਇਹਨਾਂ ਨੂੰ ਕਹਿ ਰਹੇ ਕਿ ਚੂੜੀਆਂ ਪਾਓ ਆਹ ਦੇ ਮਟਕੇ ਦੇ ਵਿੱਚ ਪਾ ਕੇ ਚੂੜੀਆਂ ਔਰ ਛੋਟੇ ਮਾਦੀਮ ਰਾਹੀਂ ਅਸੀਂ ਇਹਨਾਂ ਦਾ ਮਟਕਾ ਵੀ ਥੋੜੀ ਜਿਹੀ ਪਾਊਡਰੇ ਭਰ ਕੇ ਲਿਓ ਕਰਦੇ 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 ਪਾ ਦੋ 啊，怎么办？ ਸੋਮ ਲੋਕੋ ਕੋ ਮਾਰ ਕੇ ਆਪਣੀ ਮਰਦਾਨਗੀ ਦਿਖਾਣਾ ਚਾਹਤੇ ਹੈ ਤੁਹਾਡੇ ਲਈ ਥੂ ਹੈ ਥੂ ਇਹੋ ਤੁਹਾਡੀ ਮਰਦੂਗੀ ਥੂ ਅੱਜ ਕੀ ਨਮ ਅੱਜ ਅੱਜ ਆਪਣਾ ਤੇ ਆਪਣੇ ਸਮਾਜ ਦੇ ਵੱਲੋਂ ਅੱਜ ਕੀ ਪ੍ਰੋਗਰਾਮ ਹੈ ਜਿਹੜਾ ਫਾਰਾ ਚੌਂਕ ਤੇ ਲਿਖਿਆ ਗਿਆ ਹਾਂਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਟਿਆਲੇ ਤੋਂ ਸਿਮਰਨ ਮਹੰਤ ਪਟਿਆਲਾ ਸੋ ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਇਹ ਜਿੰਨੀ ਵੀ ਆਪਾਂ ਕਹੀ 100 ਜਿਆਦਾ ਨਿੰਦਨਯੋਗ ਗੱਲ ਹੈ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾਂ ਲੋਗ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ ਤਾਂ ਉਹ ਪਰਿਵਾਰਾਂ ਦਾ ਅੱਜ ਐਨਾ ਦੁੱਖ ਮਨਾਇਆ ਜਾ ਰਿਹਾ ਹੈ ਬਹੁਤ ਘਟੀਆਂ ਨਿੰਦਨਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰੇ ਹਨ ਬਹੁਤ ਗਲਤ ਗੱਲ ਹੈ ਔਰ ਇਸ ਚੀਜ਼ ਦਾ ਸਾਡਾ ਕਿਨਰ ਸਮਾਜ ਵੀ ਵੱਧ ਛੜ ਕੇ ਇਸ ਚੀਜ਼ ਦਾ ਖੰਡਨ ਕਰ ਰਹੇ ਹਨ ਔਰ ਅਸੀਂ ਸਰਕਾਰਾਂ ਨੂੰ ਹੱਥ ਬੰਨ੍ਹ ਕੇ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਟੈਰਰਿਸਟ ਵੱਧ ਰਿਹਾ ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਪਰਿਵਾਰਾਂ ਨਾਲ ਇੰਨਾ ਧੱਕਾ ਹੋਇਆ ਹੈ ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ ਔਰ ਇਹ ਬੜੀ ਘਟੀਆ ਗੱਲ ਇਹਨਾਂ ਨੇ ਕੀਤੀ ਹੈ ਔਰ ਮੈਂ ਇਹ ਚਾਹਨੀ ਹੈ ਕਿ ਇਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜੇ ਨੇ ਸਾਡੇ ਆਪਣੇ ਮਿਲਟਰੀ ਵਾਲੇ ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ ਅਗਰ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨੀਚ ਕੰਮ ਕਰਨਾ ਸੀ ਨਾ ਮਰਦੇ ਇਨਸਾਨਾਂ ਨੇ ਕਿਸੇ ਸੂਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਹੀ ਹਾਂ ਸਿਮਰ ਹਰਮਨਤ ਪਟਿਆਲਾ ਕਿ ਅਗਰ ਇਹਨਾਂ ਨੇ ਇਹ ਐਨਾ ਨਿੰਦਨਯੋਗ ਘਟਿਆ ਨਾ ਮਰਦਾਂ ਵਾਲਾ ਕੰਮ ਕਰਨਾ ਸੀ ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ ਇੱਕ ਵਾਰ ਇਹ ਦੱਸ ਕੇ ਆਂਦੇ ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ ਅਸੀਂ ਉਸ ਪੰਜਾਬ ਦੀ ਧਰਤੀ ਤੋਂ ਪਟਿਆਲਾ ਤੋਂ ਗੱਲ ਕਰਦੇ ਪਏ ਆ ਜਿੱਥੋਂ ਪਟਿਆਲ ਜਿੱਥੋਂ ਸਾਡਾ ਪਿੱਛੇ ਅਗਰ ਅਸੀਂ ਨਿਗਾਹ ਮਾਰੀਏ ਸਾਡੇ ਇਤਿਹਾਸ ਵੱਲ ਕਦੇ ਸਾਡੇ ਬਜ਼ੁਰਗਾਂ ਨੇ ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ ਇਹ ਲੋਕ ਡਿਵਾਈਡੈਂਡ ਰੂਲ ਦੀ ਪਾਲਿਸੀ ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀ ਜਾਤੀ ਨਿਰਪੱਖ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਕਿ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ ਪਰ ਇਹ ਸਾਰਾ ਸਾਰ ਬੜੀ ਗਲਤ ਗੱਲ ਹੈ ਸੋ ਅਸੀਂ ਇਹ ਜਾਣਦੇ ਆ ਕਿ ਇਹ ਜਿਹੜਾ ਵੀ ਦੇਖੋ ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ ਮੁਸਲਮਾਨ ਭਾਈਚਾਰੇ ਨਾਲ ਵੀ ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ ਚ ਰਹਿੰਦੇ ਨੇ ਮੇਰੀ ਐਨੀ ਉਮਰ ਹੋ ਗਈ ਹੈ ਅਸੀਂ ਅੱਜ ਤੱਕ ਨਹੀਂ ਦੇਖੇ ਵੀ ਕਿਸੇ ਮੁਸਲਮਾਨ ਨੇ ਸਿੱਖ ਦੇ ਆ ਹਿੰਦੂ ਦੀ ਲੱਤ ਵੱਡਦੀ ਆ ਕਿਸੇ ਨੇ ਹਿੰ ਸਿੱਖ ਨੇ ਹਿੰਦੂ ਦੀ ਆ ਮੁਸਲਮਾਨ ਦੀ ਲੱਤ ਵੱਡ ਦਿੱਤੀ ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ ਇਹ ਜਿਹੜੀ ਕੁਆਲਿਟੀ ਨੂੰ ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੀ ਕੁਆਲਿਟੀ ਨੂੰ ਤੇ ਇਕਨੋਮੀ ਹਾਲਤ ਜਿਹੜੀ ਉੱਥੇ ਦੀ ਸ਼੍ਰੀਨਗਰ ਦੀ ਹੈ ਇਹ ਬਸ ਅੱਖਾਂ ਦੇ ਵਿੱਚ ਰੜਕਦੇ ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ ਜਿਹੜੀ ਸਾਰਾ ਸਾਰ ਗਲਤ ਗੱਲ ਉਹ ਚੀਜ਼ ਜਿਵੇਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਕੀਦੀ ਕਰਦੀਆਂ ਬਹੁਤ ਗਲਤ ਗੱਲ ਹੈ ਬੜੀ ਨਿੰਦਨਯੋਗ ਗੱਲ ਹੈ और हिंदुस्तान दी गाल करिए हिंदुस्तान जिंदाबाद सी और जिंदाबाद है और जिंदाबाद रहेगा सगरा बिन एना परिवारो पूरा इंसाफ मिलना चाहिए है मेरा पूरा किन्नर समाज और सिमरन महंत पटियाला ओना परिवारान दे नाल है और समा अपना पूरे देश दे वास्ते सरकार नो मोदी सरकार नो मैं बेनती करना चाहनी है आप जी दे मीडिया दे माध्यम दे अनुसार ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜ਼ਰੂਰਤ ਪਵੇ ਸਭ ਤੋਂ ਪਹਿਲਾਂ ਸਿਮਰਨ ਮਹੰਤ ਹਾਜ਼ਰ ਹੋਏਗੀ ਜੀ